ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਜਿਸ ਦੇ ਵਿੱਚ ਤੁਸੀਂ ਇੱਕ ਕਾਰ ਨੂੰ ਬੁਰੀ ਤਰੀਕੇ ਦੇ ਨਾਲ ਚਕਨਾਚੂਰ ਹੁੰਦੇ ਵੇਖ ਰਹੇ ਹੋ। ਤਾਂ ਦੱਸ ਦਈਏ ਕਿ ਪਿੰਡ ਕਹੇਰੂ ਦੇ ਵਿੱਚ ਇੱਕ ਵੱਡਾ ਦਰਦਨਾਕ ਹਾਦਸਾ ਉਦੋਂ ਵਾਪਰਿਆ ਜਦੋਂ ਇੱਕ ਕਾਰ ਦੇ ਵਿੱਚ ਪੰਜ ਸਵਾਰ ਜੋ ਕਿ ਵਿਆਹ ਤੋਂ ਵਾਪਿਸ ਆ ਰਹੇ ਸੀ, ਤਾਂ ਉਹਨਾਂ ਦੀ ਜਿਹੜੀ ਕਾਰ ਆ ਤੇਜ਼ ਰਫ਼ਤਾਰ ਕਰਕੇ ਖੰਭੇ ਦੇ ਵਿੱਚ ਜਾ ਟਕਰਾਈ, ਜਿਸ ਦੌਰਾਨ ਇਹ ਵੱਡਾ ਹਾਦਸਾ ਵਾਪਰਿਆ ਅਤੇ ਇਸ ਦੇ ਵਿੱਚ ਇੱਕ ਵਿਅਕਤੀ ਦੀ ਮੌਕੇ ਤੇ ਮੌਤ ਹੋ ਗਈ ਤੇ ਇੱਕ ਗੰਭੀਰ ਰੂਪ ਨਾਲ ਜ਼ਖਮੀ ਹੋਇਆ, ਜਿਸ ਨੂੰ ਕਿ ਹਸਪਤਾਲ ਰੈਫਰ ਕਰ ਦਿੱਤਾ ਹੈ ਤੇ ਤਿੰਨ ਜਾਣੇ ਨੂੰ ਵੀ ਮਾਮੂਲੀ ਸੱਟਾਂ ਲੱਗੀਆਂ ਨੇ। ਮਾਮਲਾ ਪਿੰਡ ਕਹੇਰੂ ਤੋਂ ਸਾਹਮਣੇ ਆਇਆ। ਮੌਕੇ ਤੇ ਪਹੁੰਚੇ ਪਿੰਡ ਵਾਸੀਆਂ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਧੂਰੀ ਕਿਸੇ ਵਿਆਹ ਸਮਾਗਮ ਤੋਂ ਪੰਜ ਵਿਅਕਤੀ ਆਪਣੇ ਪਿੰਡ ਖੇੜੀ ਚਾਲਾਂ ਵਾਪਿਸ ਪਰਤ ਰਹੇ ਸਨ, ਤਾਂ ਤੇਜ਼ ਗੱਡੀ ਦਾ ਸੰਤੁਲਨ ਵਿਗੜਨ ਕਰਕੇ ਗੱਡੀ ਬਿਜਲੀ ਵਾਲੇ ਖੰਭੇ ਦੇ ਵਿੱਚ ਜਾ ਟਕਰਾਈ, ਜਿਸ ਦੌਰਾਨ ਇਹ ਵੱਡਾ ਹਾਦਸਾ ਵਾਪਰਿਆ।
ਹਾਂ, ਪਰਮਜੀਤ ਸਿੰਘ, ਸਰਪੰਚ ਪਿੰਡ ਕਹੇਰੂ।
ਕਦੋਂ ਦੀ ਘਟਨਾ ਜੀ ਇਹ, ਕਿਵੇਂ ਹੋਈ, ਤੁਹਾਨੂੰ ਪਤਾ ਲੱਗਿਆ? ਪਤਾ ਤੁਹਾਨੂੰ ਕਿਵੇਂ ਪਤਾ ਲੱਗਿਆ?
ਹਾਂਜੀ, ਇਹ ਨਾ ਰਾਤ ਸਵਾ ਇੱਕ ਵਜੇ ਦੀ ਗੱਲ ਆ ਜੀ, ਇੱਕ ਸਵਾ ਕੁ ਇੱਕ ਵਜੇ ਦੀ, ਇੱਕ ਵੀਹ ਦੀ ਗੱਲ ਆ ਜੀ। ਉਸ ਮੌਕੇ ਸਾਨੂੰ ਤੱਕ ਇੱਕ ਵਾਰ ਇੱਕੋ ਲਾਤ ਖੜਾਕੇ ਦਾ ਹੀ ਪਤਾ ਲੱਗਿਆ। ਤੇਜ਼ ਰਫ਼ਤਾਰ ਗੱਡੀ ਹੋ ਹੋਣ ਦੇ ਹਿਸਾਬ ਨਾਲ ਇਹ ਖੰਭਿਆਂ ਵਿੱਚ ਆ ਟਕਰਾਈ। ਉਸ ਤੋਂ ਬਾਅਦ ਆ ਕੇ ਇਹ ਜਦੋਂ ਅਸੀਂ ਬਾਹਰ ਹੀ ਨਿਕਲੇ, ਘਰਾਂ ਚੋਂ ਬਾਹਰ ਨਿਕਲ ਕੇ ਆਏ ਆ, ਤਾਂ ਸਾਨੂੰ ਤਾਂ ਇੰਨੀ ਪਤਾ ਲੱਗਿਆ ਵੀ ਗੱਡੀ ਪਲਟੀ ਪਈ ਆ। ਉਹਦੇ ਵਿੱਚ ਚਾਰ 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 ਪੰਜ ਬੰਦੇ ਵਿੱਚ ਵਿੱਚ ਸੀ, ਜੋ ਫੜ ਕੇ ਅਸੀਂ ਬਾਹਰ ਹੀ ਕੱਢੇ। ਉਸ ਤੋਂ ਬਾਅਦ ਇੱਕ ਮੌਕੇ ਇੱਕ ਦੋ ਤਿੰਨ ਬੰਦੇ ਤਾਂ ਸੀਰੀਅਸ ਸੀਗੇ। ਉਸ ਤੋਂ ਬਾਅਦ ਅਸੀਂ ਐਂਬੂਲੈਂਸ ਨੂੰ ਫੋਨ ਕੀਤਾ ਜੀ, ਐਂਬੂਲੈਂਸ ਆ ਗਈ। ਉਸ ਤੋਂ ਬਾਅਦ ਫਿਰ ਉਹ ਆਪ- ਉਹਨਾਂ ਦੇ ਸਾਥੀ ਦੀ ਜਿਹੜੇ ਉਹ ਵੀ ਆ ਗਏ ਸੀ ਵਾਪਸ, ਉਹਨਾਂ ਦੇ ਪਿੱਛੇ ਉਹ ਆ ਕੇ ਲੈ ਗਏ ਜੀ ਬਸ।
ਕਿਸੇ ਦੀ ਡੈਥ ਵੀ ਹੋਈ ਸੀ ਮੌਕੇ ਤੇ?
ਹਾਂ, ਮੌਕੇ ਤੇ ਇੱਕ ਬੰਦੇ ਦੀ ਡੈਥ ਹੋ ਗਈ ਸੀ ਜੀ। ਉਹ ਦੱਸ ਰਹੇ ਸੀ ਐਂਬੂਲੈਂਸ ਵਾਲੇ, ਕਹਿੰਦੇ ਇੱਕ ਬੰਦਾ ਡੈਡ ਆ ਬਿਲਕੁਲ ਜੀ।
ਪਿੰਡ ਵਾਸੀਆਂ ਵੱਲੋਂ ਮੌਕੇ ਤੇ ਇੱਕ ਸੌ ਅੱਠ ਐਂਬੂਲੈਂਸ ਨੂੰ ਬੁਲਾ ਕੇ ਜ਼ਖਮੀਆਂ ਨੂੰ ਧੂਰੀ ਸਿਵਲ ਹਸਪਤਾਲ ਵਿਖੇ ਪਹੁੰਚਾਇਆ ਗਿਆ। ਪਿੰਡ ਵਾਸੀਆਂ ਦੇ ਦੱਸਣ ਮੁਤਾਬਿਕ ਇੱਕ ਵਿਅਕਤੀ ਦੀ ਤਾਂ ਮੌਕੇ ਤੇ ਮੌਤ ਹੋ ਚੁੱਕੀ ਸੀ।
ਅਵਤਾਰ ਸਿੰਘ ਜੀ, ਕਹੇਰੂ ਜੀ।
ਕਿਹੜਾ ਪਿੰਡ ਆ ਤੁਹਾਡਾ?
ਇਹ ਡੇਢ ਵਜੇ ਜੀ ਮੈਂ ਉੱਠ ਕੇ ਪਿਸ਼ਾਬ ਕਰਦਾ ਸੀਗਾ, ਜਦੋਂ ਖੜਕਾ ਹੋਇਆ ਮੈਂ ਉਸੇ ਟਾਈਮ ਬਾਹਰ ਆਇਆ ਤੇ ਆ ਕੇ ਦੇਖਿਆ ਗੱਡੀ ਖੰਭੇ 'ਚ ਵੱਜ ਕੇ, ਚੌਂਕੜੀ 'ਚ ਵੱਜ ਕੇ ਪਲਟ ਗਈ ਸੀਗੀ ਇਹ ਗੱਡੀ। ਇੱਕ ਬੰਦਾ ਕਨੈਕਟਰ ਸਾਈਡ ਵਾਲਾ ਮੈਂ ਕੱਢਿਆ ਜੀ, ਏਅਰ ਬੈਗ ਉਹਦੇ ਸੀਸਾ ਭੰਨ ਕੇ, ਤੇ ਬਾਅਦ 'ਚ ਆ ਸਾਡੇ ਮੁੰਡੇ ਸਾਰੇ ਸੱਦੇ, ਇਹਨਾਂ ਨੇ ਆ ਕੇ ਫਟਾਫਟ ਅ, ਬਾਰੀਆਂ ਬੂਰੀਆਂ ਲਿਆ ਕੇ ਖਿੱਚ ਕੇ ਕੱਢੇ ਨੇ। ਇੱਕ ਬੰਦਾ ਮੌਕੇ ਤੇ ਡੈੱਡ ਹੋ ਗਿਆ ਸੀ ਤੇ ਦੂਜਾ ਰੈਫਰ ਕਰਤਾ ਇਹਨਾਂ ਨੇ ਲੁਧਿਆਣੇ, ਤਿੰਨ ਠੀਕ ਨੇ ਜੀ।
ਕਾਹਦੇ ਚ ਭੇਜੇ ਹਸਪਤਾਲ ਇੱਥੇ?
ਇਹ ਇੱਕ ਸੌ ਅੱਠ ਚ ਗਏ ਨੇ ਜੀ, ਦੋ ਇੱਕ ਸੌ ਅੱਠ ਮਿਲਾਈਆਂ ਸੀਗੀਆਂ।
ਕਿੰਨੀ ਕੁ ਦੇਰ ਬਾਅਦ ਆ ਗਈ ਸੀ ਗੱਡੀ?
ਪੰਜਾਂ ਮਿੰਟਾਂ ਚ ਆ ਗਈਆਂ ਜੀ ਇਹਦੇ ਬਾਅਦ।
ਬੇਸ਼ੱਕ ਵੱਖ-ਵੱਖ ਥਾਵਾਂ ਦੇ ਉੱਤੇ ਸਾਈਨ ਬੋਰਡ ਲਗਾਏ ਜਾਂਦੇ ਨੇ ਕਿ ਤੇਜ਼ ਰਫ਼ਤਾਰੀ ਮੌਤ ਦੀ ਤਿਆਰੀ, ਇਸ ਦੇ ਬਾਵਜੂਦ ਵੀ ਦੇਖਿਆ ਜਾਂਦਾ ਹੈ ਕਿ ਦਸ ਮਿੰਟ ਪਹਿਲਾਂ ਪਹੁੰਚਣ ਦੀ ਕਾਹਲ ਦੇ ਵਿੱਚ ਲੋਕ ਇੰਨੀ ਕੁ ਰਫ਼ਤਾਰ ਵਧਾ ਲੈਂਦੇ ਨੇ ਕਿ ਕਈ ਵਾਰ ਉਹਨਾਂ ਤੋਂ ਗੱਡੀ ਕੰਟਰੋਲ ਨਹੀਂ ਹੁੰਦੀ। ਤਾਂ ਤੁਸੀਂ ਦੇਖ ਲਈਆਂ ਤਸਵੀਰਾਂ ਕਿ ਕਿਵੇਂ ਗੱਡੀ ਨੂੰ ਭੰਨ-ਭੰਨ ਕੇ ਵਿੱਚੋਂ ਲੋਕਾਂ ਨੂੰ ਕੱਢਿਆ ਗਿਆ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।